ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਇਹ ਕੀ ਹੋਇਆ? ਮੋਦੀ ਹੋਇਆ। ਇਹ ਕੀ ਹੋਇਆ? ਮੋਦੀ ਹੋਇਆ। ਸਾਡੇ ਹੱਕ ਇੱਥੇ ਰੱਖ। ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਇਹ ਕੀ ਹੋਇਆ? ਮੋਦੀ ਹੋਇਆ। ਇਹ ਕੀ ਹੋਇਆ? ਮੋਦੀ ਹੋਇਆ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਆ ਕੀ ਹੋਇਆ? ਆ ਕੀ ਹੋਇਆ? ਮੋਦੀ ਮੋਇਆ। ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਆ ਕੀ ਹੋਇਆ? ਮੋਦੀ ਮੋਇਆ। ਆ ਕੀ ਹੋਇਆ? ਮੋਦੀ ਮੋਇਆ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਵਧੀਆ, ਇੱਕ ਮਿੰਟ।
ਸਾਡੇ ਹੱਕ ਇੱਥੇ ਰੱਖ।
ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸਾਹਿਬ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸਾਹਿਬ
ਜਿੰਦਾਬਾਦ।
ਆ ਕੀ ਹੋਇਆ?
ਭਾਈ ਪਿੱਛੇ, ਭਾਈ ਪਿੱਛੇ।
ਕਿਸਾਨ ਦੇ ਉਪਰੰਤ ਫਿਰ ਜਨਤਾ ਜਿਹੜੀ ਆ ਉਹ ਭੁੱਖ ਮਰ ਜਾਂਦੀ। ਸਾਡੀ ਇਹ ਹੈ ਵੀ ਅਸੀਂ ਤਾਂ ਹੋਰ ਫਸਲਾਂ ਤੇ ਉਹਨਾਂ ਤੋਂ MSP ਮੰਗਦੇ ਆ ਵੀ ਸਾਨੂੰ ਹੋਰ ਫਸਲਾਂ ਦੇ ਵੀ ਸਾਨੂੰ ਜੋ ਲਾਹੇਵੰਦ ਰੇਟ ਦਿਓ, ਪਰ ਉਹ ਸਾਡੇ ਕਣਕ ਝੋਨੇ ਦਾ।
ਹਾਂਜੀ ਸਰ, ਅੱਜ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ, ਕੀ ਸੀਗਾ ਇਹ?
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਜੋ ਸੈਂਟਰ ਗੌਰਮੈਂਟ ਨੇ ਖੇਤੀਬਾੜੀ ਮੰਡੀਕਰਨ ਸੋਧ ਬਿੱਲ 'ਚ ਸੋਧ ਕੀਤੀ ਆ, ਉਹ ਪੰਜਾਬ ਦੇ ਕਿਸਾਨਾਂ ਲਈ ਬਹੁਤ ਘਾਤਕ ਆ। ਅਸੀਂ ਤਾਂ ਸਰਕਾਰ ਤੱਕ ਇਹ ਆਸਾ ਰੱਖਦੇ ਸੀ ਕਿ ਹੋਰ ਫਸਲਾਂ ਦੀਆਂ ਵੀ ਸਾਨੂੰ MSP ਮਿਲੂਗੀ, ਪਰ ਸਰਕਾਰ ਸਾਡੀ ਝੋਨੇ ਦੀ ਤੇ ਕਣਕ ਦੀ ਵੀ ਖਤਮ ਕਰ ਰਹੀ ਆ। ਜਦੋਂ ਇਹ MSP ਖਤਮ ਹੋ ਗਈ, ਕਣਕ ਜਿਹੜੀ ਆ ਸਾਡੀ ਮੇਨ ਮੇਨ ਸ਼ਾਹੂਕਾਰ ਜਿਹੜੇ ਵਪਾਰੀ ਆਪਣੀ ਮਰਜ਼ੀ ਨਾਲ ਖਰੀਦਣਗੇ, ਮਰਜ਼ੀ ਨਾਲ ਰੇਟ ਲਾਉਣਗੇ, ਝੋਨੇ ਦਾ ਮਰਜ਼ੀ ਨਾਲ ਰੇਟ ਲਾਉਣਗੇ। ਜਿਹੜੀ ਅੱਜ ਸਾਡੀ 1800 1900 ਨੂੰ ਝੋਨਾ ਵਿਕਦਾ, ਇਹ ਕੱਲ੍ਹ ਨੂੰ ਜਦੋਂ MSP ਖਤਮ ਹੋ ਗਈ ਤਾਂ 1000 ਰੁਪਏ ਕੁਆਂਟਲ ਵਿਕੂਗਾ। ਉਹਦੇ ਉਪਰੰਤ ਤੁਸੀਂ ਦੇਖੋ, ਜੇ ਸਾਡੀ ਫਸਲ 1000 ਰੁਪਏ ਕੁਆਂਟਲ ਵਿਕੂਗੀ ਦੀ ਮਜ਼ਦੂਰ ਦੀ ਦਿਹਾੜੀ 300 100 ਰੁਪਈਆ ਹੋ ਜਾਊਗੀ। ਉਹ ਮਜ਼ਦੂਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ? ਛੋਟੇ ਸਾਡੇ ਕੋਲ ਪੈਸੇ ਨਾ ਹੋਏ ਤਾਂ ਅਸੀਂ ਦੁਕਾਨਦਾਰ ਕੋਲ ਨਾ ਗਏ ਤਾਂ ਛੋਟਾ ਦੁਕਾਨਦਾਰ ਕਿੱਦਾਂ ਚੱਲੂਗਾ? ਆਪਣੇ ਪਰਿਵਾਰ ਨੂੰ ਕਿੱਦਾਂ ਪਾਲੂਗਾ? ਜੋ ਆੜ੍ਹਤੀਆਂ ਨੂੰ 2.5% ਕਮਿਸ਼ਨ ਮਿਲਦਾ, ਉਹਨਾਂ ਨੂੰ ਉਹ ਕਮਿਸ਼ਨ ਨਾ ਮਿਲਿਆ, ਸ਼ਾਹੂਕਾਰ ਸਿੱਧੀ ਖਰੀਦ ਕਰਨ ਲੱਗ ਪਿਆ ਤੇ ਉਹ ਵੀ ਖਤਮ ਹੋ ਗਿਆ। ਉਸੇ ਉਪਰੰਤ ਜਨਤਾ ਕਹਿੰਦੀ ਸਾਨੂੰ ਤਾਂ ਸੈਂਟਰ ਗੌਰਮੈਂਟ ਦੇ ਆਸ ਸੀਗੀ ਵੀ ਬਾਕੀ ਜਿਹੜੀਆਂ ਫਸਲਾਂ ਵਾ, ਆਲੂ ਆ, ਸਬਜ਼ੀਆਂ ਵਾ, ਹੋਰ ਫਸਲਾਂ, ਉਹਨਾਂ ਦੇ MSP ਲਾਗੂ ਕਰਨਗੇ, ਪਰ ਇਹ ਅੱਗੇ ਲਾਗੂ ਹੋਈ ਵੀ ਖਤਮ ਕਰ ਰਹੇ ਆ। ਪਰ ਇਹ ਮੋਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ, ਜੇ ਕਿਸਾਨਾਂ ਨਾਲ ਧੱਕਾ ਕੀਤਾ, ਨਾ ਇਹ ਮੰਨਿਆ, ਨਾ ਇਹ ਫੈਸਲਾ ਜਿਹੜਾ ਉਹਨੇ ਮਤਾ ਪਾਸ ਕੀਤਾ, ਨਾ ਇਹ ਵਾਪਸ ਲਿਆ ਗਿਆ ਤੇ ਸੜਕਾਂ ਜਾਮ ਕਰ ਦੇਵਾਂਗੇ। ਪੰਜਾਬ ਦੀਆਂ ਤਾਂ ਕਰਾਂਗੇ, ਹਰਿਆਣੇ ਦੀਆਂ ਕਰਾਂਗੇ, ਦਿੱਲੀ ਨੂੰ ਵੀ ਘੇਰਾ ਪਾਵਾਂਗੇ। ਹੁਣ ਉਪਰੰਤ ਜੇ ਨਾ ਹੋਇਆ ਤੇ ਬਿਲਕੁਲ ਇਹਦੇ ਸਰਕਾਰ ਦੀਆਂ ਚੂਲਾਂ ਹਿਲਾ ਦੇਵਾਂਗੇ ਇਕੱਠੇ ਹੋ ਕੇ ਕਿਸਾਨ ਸਾਰੇ। ਅਸੀਂ ਬਾਕੀ ਸਿਆਸੀ ਪਾਰਟੀਆਂ ਨੂੰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਿਆਸਤ ਤੋਂ ਉੱਪਰ ਉੱਠ ਕੇ ਕਿਸਾਨਾਂ ਦਾ ਸਾਥ ਦਿਓ। ਜਿੰਨੀਆਂ ਬਾਕੀ ਕਿਸਾਨ ਯੂਨੀਅਨ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ। ਦੁਕਾਨਦਾਰਾਂ ਨੂੰ ਵੀ, ਆੜ੍ਹਤੀਆਂ ਨੂੰ ਵੀ, ਪਬਲਿਕ ਨੂੰ ਵੀ ਸਾਥ ਦਿੰਦੇ ਹਾਂ। ਜੇ ਅੱਜ ਕੱਲ੍ਹ ਕਿਸਾਨ ਰੁਲ ਗਿਆ ਤੇ ਫਿਰ ਸਾਰੇ ਰੁਲ ਜਾਣਗੇ। ਇਹ ਸਾਡੀਆਂ ਮੇਨ ਮੰਗਾਂ ਜੀ।
ਠੀਕ ਹੈ। ਹਾਂਜੀ ਸਰ।
ਮੈਂ ਸੁਖਚੈਨ ਸਿੰਘ ਭੰਗੂ, ਬਲਾਕ ਪ੍ਰਧਾਨ ਨਕੋਦਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ, ਜਿਹੜੀ ਐਮਐਸਪੀ ਲਾਗੂ ਇਹਨਾਂ ਨੇ ਕੀਤੀ ਆ, ਉਹਨਾਂ ਨੂੰ ਅਸੀਂ ਚਾਹੁੰਦੇ ਆ ਵੀ ਖਤਮ ਕੀਤਾ ਜਾਵੇ। ਜੋ ਇਹ ਐਸਐਮਈ ਆ ਕੀਤੀ ਇਹਨਾਂ ਨੇ ਚਾਲੂ ਕੀਤੀ, ਉਹਦੇ ਵਿੱਚ ਕਿਸਾਨ ਤੇ ਮਰੂਗਾ ਮਰੂਗਾ, ਉਹਨਾਂ ਦਾ ਛੋਟਾ ਦੁਕਾਨਦਾਰ, ਦਿਹਾੜੀਦਾਰ, ਸਾਰਿਆਂ ਨੂੰ ਹੀ ਘਾਟਾ ਪੈਣਾ ਤੇ ਸਾਰੇ ਹੀ ਭੁੱਖਮਰੀ ਦਾ ਸ਼ਿਕਾਰ ਹੋਣਗੇ। ਅਸੀਂ ਕੇਂਦਰ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹ ਜਿਹੜਾ ਤੁਸੀਂ ਇਹ ਐਮਐਸਪੀ ਖਤਮ ਕਰਕੇ ਤੇ ਜ਼ਿਮੀਂਦਾਰਾਂ ਦਾ ਸਾਥ ਦਿਓ। ਅਸੀਂ ਹਰ ਮੰਗ ਪੱਤਰ ਐਸਡੀਐਮ ਨੂੰ ਦੇਵਾਂਗੇ, ਡੀਸੀ ਸਾਹਿਬ ਨੂੰ ਦੇਵਾਂਗੇ ਤੇ ਜੇ ਸਾਡੇ ਮੰਗ ਪੱਤਰ ਨਾ ਮੰਨੇ ਕੇਂਦਰ ਸਰਕਾਰ ਨੇ ਤਾਂ ਅਸੀਂ ਸੜਕਾਂ ਵੀ ਉਤਰਾਂਗੇ। ਅਸੀਂ ਦਿੱਲੀ ਦਾ, ਹਰਿਆਣੇ ਦੀਆਂ ਸੜਕਾਂ ਵੀ ਜਾਮ ਕਰਾਂਗੇ ਤੇ ਕੇਂਦਰ ਸਰਕਾਰ ਨੂੰ ਵਿਖਾਵਾਂਗੇ ਵੀ ਕਿਸਾਨ ਏਕਤਾ ਕਿੰਨੀ ਕਾਮਯਾਬ ਆ। ਅਸੀਂ ਕਿਸਾਨਾਂ ਇਹ ਬੈਠੇ ਨਹੀਂ ਆ, ਚੁੱਪ ਕਰਕੇ ਬੈਠੇ ਨਹੀਂ ਰਹਿਣਾ ਵੀ। ਅਸੀਂ ਇਹਨਾਂ ਦੀਆਂ ਚੂਲਾਂ ਹਿਲਾ ਦਾਂਗੇ ਸਰਕਾਰ ਦੀਆਂ। ਆਉਂਦੀ ਇਲੈਕਸ਼ਨ ਵਿੱਚ ਮੋਦੀ ਸਰਕਾਰ ਨੂੰ ਪਤਾ ਲੱਗ ਜਾਊਗਾ ਵੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਕੀ ਕਰ ਸਕਦੀ ਆ। ਤੇ ਸਾਰੇ ਹੀ ਜ਼ਿਮੀਂਦਾਰ ਔਖੇ ਆ, ਦੁਕਾਨਦਾਰ, ਛੋਟੇ ਦਿਹਾੜੀਦਾਰ। ਇਹ ਐਮਐਸਪੀ ਜਿਹੜੀ ਆ ਇਹ ਨਾ ਲਾਈ ਜਾਵੇ ਮਿਹਰਬਾਨੀ ਕਰਕੇ ਤੇ ਕਿਸਾਨਾਂ ਦਾ ਸਾਥ ਦਿੱਤਾ ਜਾਵੇ। ਕਿਸਾਨ ਕਰੋਨਾ ਮਹਾਮਾਰੀ ਵਿੱਚ, ਬਿਮਾਰੀ ਵਿੱਚ ਸਬਜ਼ੀਆਂ, ਫਲ ਜੋ ਵੀ ਦੁਕਾਨਦਾਰਾਂ ਨੂੰ ਪਹੁੰਚਾ ਰਿਹਾ ਸੀ, ਉਦੋਂ ਤੁਹਾਡਾ ਸਾਥ ਦਿੱਤਾ ਤੇ ਕਿਸਾਨਾਂ ਦੀ ਵਾਰੀ ਆਈ ਆ ਤੇ ਕਿਉਂ ਭੱਜਣ ਡਏ ਸਰਕਾਰ? ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਾ ਮੰਨੀਆਂ ਗਈਆਂ ਤਾਂ ਅਸੀਂ ਸੜਕਾਂ ਤੇ ਉਤਰਾਂਗੇ। ਇਹਨੂੰ ਮਜਬੂਰਨ ਅਗਲਾ ਹੁਕਮ ਲੱਖੋਵਾਲ ਸਾਹਿਬ ਜੋ ਲਿਖਣਗੇ ਉਹ ਤੇ ਅਸੀਂ ਕੰਮ ਕਰਾਂਗੇ ਕਾਰਵਾਈ।
ਤੇ ਅੱਜ ਕੀ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਅਸੀਂ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਤੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਸਾਡੇ ਵਾਸਤੇ ਤੇ ਮਰ ਚੁੱਕੇ ਜੇ, ਸਾਡੇ ਵਾਸਤੇ ਨਹੀਂ ਹੈਗੇ ਤੁਸੀਂ। ਨਾ ਸਾਡੇ ਜ਼ਿਮੀਂਦਾਰਾਂ ਦਾ ਕੋਈ ਫਾਇਦਾ ਕੀਤਾ, ਨਾ ਪੰਜਾਬ ਸਰਕਾਰ ਨੇ, ਨਾ ਸੈਂਟਰ ਸਰਕਾਰ ਨੇ। ਅੱਜ ਅਸੀਂ ਅੱਕ ਸੜ ਕੇ ਮੋਦੀ ਦਾ ਪੁਤਲਾ ਫੂਕਿਆ ਵਾ, ਜੋ ਫੂਕ ਕੇ ਅਸੀਂ ਹੁਣੇ ਆਏ ਹਾਂ, ਮੰਗ ਪੱਤਰ ਅਸੀਂ ਐਸਡੀਐਮ ਸਾਹਿਬ ਨੂੰ ਨਕੋਦਰ ਨੂੰ ਦਿੱਤਾ ਵਾ।
ਹਾਂਜੀ ਸਰ। ਸਰ, ਇੱਕ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜੀ ਮੰਗ ਪੱਤਰ ਦਿੱਤਾ ਗਿਆ, ਜਿਨ੍ਹਾਂ ਵੱਲ ਉਹਨਾਂ ਵਿੱਚ ਐਮਐਸਪੀ ਨੂੰ ਨਾ ਖਤਮ ਕਰਨ ਲਈ ਗਵਰਨਮੈਂਟ ਨੂੰ ਇੱਕ ਬੇਨਤੀ ਕੀਤੀ ਗਈ, ਜਿਸ ਨੂੰ ਅਸੀਂ ਅੱਗੇ ਗਵਰਨਮੈਂਟ ਲੈਵਲ ਤੇ ਵਿਚਾਰਨ ਲਈ ਭੇਜ ਦਿੱਤਾ ਜਾਵੇਗਾ।
ਠੀਕ ਹੈ।
ਧੰਨਵਾਦ।